ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਵੱਢਣੀ ਹੈ ਜੀ Makki eighteen ninety-nine, ਪੂਰੀ ਪੱਕੀ ਪਈ ਆ। ਉਰੇ ਹੈਗੇ ਨੇ ਆਪਣੇ ਪੰਜ ਕਿੱਲੇ ਮੱਕੀ ਦੇ ਤੇ ਉੱਪਰੋਂ ਬੱਦਲਬਾਈ ਹੋਈ ਹੋਈ ਆ। ਦੇਖਦੇ ਆ ਮੌਸਮ ਥੋੜ੍ਹਾ ਜਿਹਾ ਸਾਫ਼ ਹੋ ਜਾਵੇ, ਫਿਰ ਲਾਉਂਦੇ ਆ ਮਸ਼ੀਨ ਦਸ ਕੁ ਵਜੇ। ਤੇ ਬਾਕੀ ਕੱਲ੍ਹ ਤੋਂ ਮੀਂਹ ਦਿਖਾਉਂਦਾ ਨੈੱਟ ਮਾੜਾ ਮੋਟਾ, ਫਿਰ ਹਫਤਾ ਮੀਂਹ ਹੈ ਅੱਗੇ ਵੀ। ਜਿਹੜੀ ਹੁਣ ਵੱਢੀ ਜਾਵੇ ਵਧੀਆ ਗੱਲ ਆ, ਨਹੀਂ ਮੀਂਹ ਪਏ ਤੇ ਕੰਮ ਖਰਾਬ ਹੋਊਗਾ ਤੇ ਹੇਠੋਂ ਧਰਤੀ ਵੀ ਨਹੀਂ ਸੁੱਕਣੀ। ਤੇ ਮੱਕੀ ਵੀ ਹੇਠਾਂ ਲਮਕਣ ਲੱਗ ਗਈ, ਦੇਖੋ ਛੱਲੀਆਂ ਕਿਵੇਂ ਕਿੰਨੀ ਜ਼ਿਆਦਾ ਸੁੱਕ ਗਈ। ਤੇ ਸਹੀ ਟਾਈਮ ਆ ਵੱਢਣ ਨੂੰ। ਇਹ ਆਪਣੀ ਅਠਾਰਾਂ ਨੜਿਨਵੇਂ ਆ। ਬਾਕੀ ਕੱਦੂ ਦਾ ਕੰਮ ਵੀ ਚੱਲਦਾ ਉੱਧਰ ਪਿੰਡ ਵਾਲੀ ਮੋਟਰ ਤੇ, ਉਹ ਵੀ ਦਿਖਾਉਣਾ ਜਾ ਕੇ। ਤੇ ਉੱਧਰ ਬੰਦੇ ਲਾ ਰਹੇ ਨੇ ਜੀਰੀ। ਬਾਕੀ ਇੱਧਰ ਆਪਾਂ ਗੇੜੇ ਹੀ ਮਾਰਨ ਆਏ ਤੀ ਮੱਕੀ ਕੋਲ। ਚਲੋ ਪਿੰਡ ਵਾਲੀ ਮੋਟਰ ਤੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਕੰਮਕਾਰ। ਚੱਲਦਾ ਜੀ ਜੀਰੀ ਦਾ ਕੰਮਕਾਰ। ਬਾਕੀ ਦਿਖਾਉਂਦੇ ਆ ਤੁਹਾਨੂੰ ਜੀਰੀ ਕਿਵੇਂ ਲਾ ਰਹੇ ਨੇ ਬੰਦੇ। ਆ ਦੇਖੋ, ਹੈਗੀ ਥੋੜ੍ਹੀ ਛਿੱਦੀ ਆ, ਪਰ ਮੰਨਦੇ ਨਹੀਂ ਹੈਗੇ ਇਹ, ਕਹਿੰਦੇ ਵੀ ਝਾੜ ਪੂਰਾ ਦਊਗੀ ਜਿੰਨੀ ਛਿੱਦੀ ਹੋਊਗੀ। ਇਹ ਪੀ ਆਰ ਇੱਕ ਸੌ ਛੱਬੀ ਆ। ਇਹਨਾਂ ਨੂੰ ਕਿਹਾ ਥੋੜ੍ਹੀ ਸੰਘਣੀ ਕਰਕੇ ਲਾਓ ਵੀ ਗਿੱਠ ਦੇ ਤਾਂ ਚਾਹੀਦੀ ਆ। ਲੱਗੇ ਹੋਏ ਨੇ ਬਾਰਾਂ ਤੇਰਾਂ ਜਾਣੇ ਲਾਉਣ ਤੇ ਆਪਣੇ ਤਿੰਨ ਕਿਆਰੇ ਤਿਆਰ ਨੇ। ਉਹ ਲੱਗੀ ਆ ਕੁਛ ਲੇਬਰ। ਬਾਕੀ ਲਾਈਟ ਹਲੇ ਆਈ ਨਹੀਂ, ਸਾਢੇ ਸੱਤ ਵਜੇ ਆਉਂਦੀ ਆ। ਫਿਰ ਸੁੱਕੇ ਕਿਆਰੇ ਨੂੰ ਛੱਡਿਆ ਹੋਇਆ ਪਾਣੀ ਤੇ ਉਸ ਤੋਂ ਬਾਅਦ ਕਰਾਂਗੇ ਕੱਦੂ ਤੇ ਨਾਲੇ ਮੱਕੀ ਵਢਾਉਂਦੇ ਆ ਉਹ ਅਠਾਰਾਂ ਨੜਿਨਵੇਂ। ਕੋਲ ਖੜ੍ਹ ਕੇ ਲਵਾਉਣੀ ਪੈਂਦੀ ਆ, ਇੱਕ ਬੰਦਾ ਤਾਂ ਇਹਨਾਂ 'ਤੇ ਹੀ ਰਹਿੰਦਾ ਏ, ਤਾਂ ਜਾ ਕੇ ਕਿਤੇ ਸੰਘਣੀ ਲਾਉਂਦੇ ਨੇ ਵੀ ਜੇ ਪਰੇ ਹੋ ਜਾ ਜਦੇ ਸਿੱਧੀ ਕਰ ਦਿੰਦੇ ਨੇ ਇਹ। ਬਾਕੀ ਉਹ ਬੰਦਾ ਘਰੋੜੀਆਂ ਜਿਹਾ ਹਟਾਉਣ ਲੱਗਿਆ ਆਪਣਾ ਮੁਲਾਜ਼ਮ। ਤੇ ਕੱਲ੍ਹ ਨੂੰ ਪਾਵਾਂਗੇ ਇਹ 'ਚ ਦਵਾਈ, ਪਾਣੀ ਥੋੜ੍ਹਾ ਜਿਹਾ ਹੋਰ ਪਾ ਕੇ। ਹਲੇ ਹਫ਼ਤਾ ਕੁ ਪਾਣੀ ਘੱਟੇ ਰੱਖਾਂਗੇ ਹਿਸਾਬ ਦਾ ਹੀ। ਤੇ ਮੀਂਹ ਵੀ ਦੱਸਿਆ ਹੋਇਆ, ਜ਼ਿਆਦਾ ਮੀਂਹ ਪੈ ਗਿਆ ਫਿਰ ਜੀਰੀ ਡੁੱਬ ਸਕਦੀ ਆ। ਤੇ ਬਾਕੀ ਆਪਣਾ ਪਾਣੀ ਆ ਨਿਕਲ ਜਾਂਦਾ ਇੱਧਰ ਆ, ਜਿਹੜਾ ਬਗਲਾ ਜਿਹਾ ਮਾਰਿਆ ਹੋਇਆ, ਦਰਖਤ ਖੜ੍ਹੇ ਨੇ ਇੱਧਰਲੇ ਪਾਸੇ ਨੀਵਾਂ ਏ, ਉੱਥੇ ਕੰਧ ਭੰਨ ਕੇ ਆਪਣੀ ਮੋਰੀ ਕਰੀ ਹੋਈ ਆ। ਤੇ ਆਹ ਖੇਤ ਸਾਰਾ ਨੀਵਾਂ ਏ। ਆਹ ਇੱਧਰਲੇ ਖੇਤ ਦੀ ਸਾਰੇ ਦੀ ਨਿਮਾਣ ਇੱਧਰ ਨੂੰ ਆ ਤੇ ਉੱਧਰ ਨੂੰ ਪਾਣੀ ਨਿਕਲ ਜਾਂਦਾ, ਉਹ ਸਾਹਮਣੇ ਇੱਥੇ ਕੰਧ ਦਾ ਖੂੰਜਾ ਏ। ਬਾਕੀ ਮੌਸਮ ਹੋਇਆ ਬੱਦਲਬਾਈ ਵਾਲਾ, ਠੰਡਾ ਮੌਸਮ ਆ। ਬਾਕੀ ਮੱਕੀ ਵੱਢ ਲਈ ਆ ਟਾਈਮ ਨਾਲ ਤੇ ਜਿਹੜੀ ਵੱਢਣ ਵਾਲੀ ਆ, ਜਿਹੜੀ ਮੰਨ ਲਓ ਹਲੇ ਹਰੀ ਖੜ੍ਹੀ ਆ, ਉਹ ਤਾਂ ਵੱਢੀ ਓ ਲੇਟ ਜਾਣੀ ਆ। ਬਾਕੀ ਫਰਸੀ ਕੰਡੇ ਦੀ ਲਾਵਾਂਗੇ ਅਮਲੋ, ਪੁੱਛਦੇ ਆ ਰੇਟ ਰੂਟ ਵੀ ਕੀ ਕਹਿੰਦੇ ਨੇ ਤੇ ਆੜ੍ਹਤੀ ਨਾਲ ਗੱਲ ਕਰਕੇ।
ਮਸ਼ੀਨ 'ਚ ਲੱਗੇ ਹੋਏ ਜੀ ਤੇਲ ਪਵਾਉਣ ਨਿਊ ਹੋਲੈਂਡ 'ਚ ਪੰਪ ਤੇ, ਤੇ ਬਸ ਚੱਲੇ ਆ ਵਢਾਈ ਕਰਨ ਮੱਕੀ ਦੀ। ਏਸੀ ਕੈਬਨ ਨਿਊ ਹੋਲੈਂਡ, ਤੇ ਮੱਕੀ ਦੀ ਸਫਾਈ ਬਹੁਤ ਆ ਤੇ ਦਾਣੇ ਦਾ ਨੱਕ ਜਿਹਾ ਨਹੀਂ ਭੰਨਦੀ ਮਸ਼ੀਨ, ਬਹੁਤ ਵਧੀਆ ਵਢਾਈ ਕਰਦੀ ਆ। ਤੇ ਇਹ ਨਾਭੇ ਤੋਂ ਨੇ ਵੀਰ। ਪਹਿਲਾਂ ਆਪਾਂ ਵਢਾਈ ਤੀ ਵਿਸ਼ਾਲ ਤੋਂ, ਉਹ ਪਿੰਡ ਦੀ ਉਹਦੀ ਮਸ਼ੀਨ। ਤੇ ਇਹਨਾਂ ਦਾ ਰੇਟ ਵੀ ਜਾਇਜ਼ ਆ ਵਢਾਈ ਦਾ, ਵੈਸੇ ਪੰਤਾਲੀ ਸੌ ਤੋਂ ਲੈ ਕੇ ਪੰਜ ਹਜ਼ਾਰ ਦੇ ਏੜ ਗੇੜ ਚੱਲਦਾ ਰੇਟ ਮੱਕੀ ਦੀ ਵਢਾਈ ਦਾ, ਤੇ ਇਹਨਾਂ ਦਾ ਰੇਟ ਜਾਇਜ਼ ਆ ਬਹੁਤ ਜ਼ਿਆਦਾ। ਤੇ ਵੀਰ ਹੋਣੀ ਕਹਿੰਦੇ ਸੀ ਤੇਲ ਪਵਾ ਦਿਓ, ਆਪਾਂ ਤੇਲ ਪਾਉਣ ਲੱਗੇ ਆ ਇਹਨਾਂ ਨੂੰ ਦਸ ਹਜ਼ਾਰ ਦਾ। ਬਾਕੀ ਆ ਦੇਖੋ ਅੱਧ ਤੋਂ ਉੱਪਰ ਉਹ ਹੋਣ ਵਾਲੀ ਆ, ਆ ਦੀਂਦਾ ਹੋਊਗਾ ਟੈਂਕ ਜਿਹਾ ਤੱਕ ਜੇ ਆ। ਬਾਕੀ ਦਿਖਾਉਂਦੇ ਆ ਕੰਮਕਾਰ, ਤੇਲ ਪਾ ਕੇ ਭੇਜਦੇ ਆ ਮਸ਼ੀਨ ਖੇਤ 'ਚ ਨੂੰ। ਹਾਂਜੀ, ਪਹੁੰਚ ਗਏ ਜੀ ਮੋਟਰ ਤੇ ਆਪਾਂ ਲੈ ਕੇ ਟਰਾਲੀ। ਉੱਪਰੋਂ ਬੱਦਲ ਹੋਇਆ ਕਾਫੀ ਤੇ ਟਾਈਮ ਨਾਲ ਵੱਢੀ ਜਾਵੇ ਵਧੀਆ ਗੱਲ ਆ। ਤੇ ਬਾਕੀ ਮਸ਼ੀਨ ਵੀ ਆਉਂਦੀ ਆ ਆਪਣੀ ਰਾਹ 'ਚ ਆ, ਤੇ ਮੁਲਾਜ਼ਮ ਲਿਆਏ ਆਪਾਂ, ਕੋਈ ਛੱਲੀ ਛੁੱਲੀ ਖੂੰਜੇ ਖਾਂਜੇ 'ਚ ਰਹਿ ਜਾਂਦੀ, ਇੱਥੇ ਡਿੱਕਾ ਆਉਂਦਾ, ਮਸ਼ੀਨ ਨਹੀਂ ਲੱਗਦੀ। ਤੇ ਬਾਕੀ ਦੇਖੋ ਹੇਠੋਂ ਖੇਤ ਵੀ ਥੋੜ੍ਹਾ ਜਿਹਾ ਨਰਮਾਈ 'ਚ ਆ, ਮੀਂਹ ਪੈ ਗਿਆ ਜਮਾਂ ਹੀ ਨਹੀਂ ਵੱਢੀ ਜਾਣੀ, ਵਿੱਚੇ ਰਹਿ ਜਾਣੀ ਆ, ਬਹੁਤ ਜ਼ਿਆਦਾ ਸੁੱਕੀ ਹੋਈ ਆ। ਆਹ ਦੇਖੋ ਛੱਲੀਆਂ ਕਿਵੇਂ ਲਮਕਦੀਆਂ ਨੇ, ਵਿੱਚੋਂ ਤਾਂ ਫੂਸ ਬਣਿਆ ਪਿਆ ਜਮਾਂ ਹੀ। ਤੇ ਰੇਤੇ ਵਾਲੀ ਜ਼ਮੀਨ ਕਰਕੇ ਛੇਤੀ ਭੁੰਬਰ ਜਾਂਦੀ ਆ ਫਸਲ ਕੋਈ ਵੀ ਆ ਉਰੇ, ਤੇ ਝਾੜ ਵੀ ਘੱਟੇ ਰਹਿੰਦਾ। ਬਾਕੀ ਝਾੜ ਵੀ ਦੱਸਾਂਗੇ ਤੁਹਾਨੂੰ ਤੇ ਰੇਟ ਵੀ ਦੱਸਾਂਗੇ ਵੀ ਕੀ ਕੀ ਕੁਛ ਲੱਗਿਆ, ਕੀ ਗੱਲਬਾਤ ਆ। ਆਪਾਂ ਇਹ ਫਰਸੀ ਕੰਡੇ ਦੀ ਲਾ ਦੇਣੀ ਆ ਤੇ ਰਾਜਪੁਰੇ ਲਿਜਾਣ ਦਾ ਹੁਣ ਟਾਈਮ ਹੈ ਨਹੀਂ, ਅਮਲੋਹ ਲਾ ਦਾਂਗੇ। ਤੇ ਆ ਜਾਵੇ ਮਸ਼ੀਨ ਫਿਰ ਦਿਖਾਉਂਦੇ ਆ ਕੰਮਕਾਰ। ਆ ਗਈ ਜੀ ਮਸ਼ੀਨ ਤੇ ਲੱਗੇ ਨੇ ਵੀਰ ਹੋਣੀ ਕਟਰ ਪਾਉਣ, ਤੇ ਉਸ ਤੋਂ ਬਾਅਦ ਕਰਦੇ ਆ ਵਢਾਈ। ਤੇ ਉੱਧਰਲੇ ਪਾਸੇ ਨੂੰ ਬੱਦਲ ਬਹੁਤ ਜ਼ਿਆਦਾ ਹੋ ਗਿਆ, ਦੇਖੋ ਕਿੰਨਾ ਜ਼ਿਆਦਾ ਬੱਦਲ ਆ। ਦੇਖਦੇ ਆ ਕੀ ਕਰਦਾ ਰੱਬ, ਵੀ ਵੱਢਣ ਦਿੰਦਾ ਜਾਂ ਨਹੀਂ। ਬਾਕੀ ਅੱਜ ਤਾਂ ਬੱਦਲਬਾਈ ਜੋ ਦਿਖਾ ਰਿਹਾ ਨੈੱਟ, ਮੀਂਹ ਘੱਟੇ ਆ, ਤੇ ਬਾਕੀ ਕੱਲ੍ਹ ਨੂੰ ਦਿਖਾ ਰਿਹਾ ਚਾਲੀ ਕੁ ਪਰਸੈਂਟ। ਬਾਕੀ ਦੇਖੋ ਪਰਮਾਤਮਾ ਦੇ ਹੱਥ ਆ ਕੀ ਕਰਨਾ ਉਹਨੇ। ਗੁਰਦੀਪ ਦਾ ਕਟਰ ਆਈ ਹੈ, ਨਿਊ ਗੁਰਦੀਪ, ਨਾਭਾ ਰੋਡ ਜਾਸਵਾਲ।
ਚੱਲ ਪਈ ਮਸ਼ੀਨ, ਸਾਈਡਾਂ ਸੂਡਾਂ ਲਾਊਗਾ ਵੀਰ ਪਹਿਲਾਂ। ਚੱਲਦੀ ਆ ਹੌਲੈਂਡ। ਤੇ ਦੇਖੋ ਮੱਕੀ ਕਿੱਦਾਂ ਦੀ ਖੜੀ ਆ, ਦੇਖੋ ਪੂਰੀ ਪੱਕੀ ਪਈ ਆ, ਛੱਲੀਆਂ ਮੁੜੀਆਂ ਪਈਆਂ ਨੇ। ਤੇ ਬਸ ਰੱਬ ਉੱਪਰੋਂ ਸਾਥ ਦੇ ਦੇਵੇ, ਵੱਢੀ ਜਾਵੇ ਸਾਰੀ ਉਹ। ਬਾਕੀ ਪੱਲੀਆਂ ਪੁੱਲੀਆਂ ਖੋਲ ਲਈ ਟਰਾਲੀ ਦੀ ਆਪਾਂ। ਸੁਰਿੰਦਰ, ਆਹ ਦੇ ਆਹ ਗਿਰੀਆਂ ਪਈਆਂ ਨੇ, ਇੱਕ ਆਹ ਮੋੜ ਤੇ ਹੋਣਗੀਆਂ, ਉਹਦੇ ਕਿੰਨੇ ਟਾਂਡੇ ਟੁੱਟੇ ਹੋਏ ਨੇ। ਇੱਕ ਆਹ ਏ ਉਰੇ ਆ ਦੇ ਖੂੰਜੇ 'ਚ ਖੜਾ ਉਨੱਤਰ ਝੋਟਾ ਆਪਣਾ। ਚੱਲਦਾ ਜੀ ਕੰਮਕਾਰ ਮੱਕੀ ਦੀ ਵਢਾਈ ਦਾ। ਤੇ ਮੌਸਮ ਵੀ ਹੋ ਗਿਆ ਸਾਫ਼, ਧੁੱਪਾਂ ਨਿਕਲੇ ਥੋੜ੍ਹੀ। ਤੇ ਟਰਾਲੀ 'ਚ ਪੈ ਗਏ ਆਪਣੇ ਦੋ ਟੈਂਕ ਪੂਰੇ ਭਰੇ ਹੋਏ। ਤੇ ਦੂਆ ਟਰੈਕਟਰ ਵੀ ਆ ਗਿਆ ਸੀ ਆਪਣਾ, ਉਹ 'ਚ ਛੱਲੀਆਂ ਨੇ ਖੇਤ 'ਚੋਂ ਚੁਗੀਆਂ ਹੋਈਆਂ, ਉਹ ਵੀ ਕੱਢਣੀਆਂ ਨੇ ਆਪਾਂ। ਤੇ ਚੱਲਦੀ ਆ ਹੌਲੈਂਡ ਏਸੀ ਕੈਬਨ। ਪਰਲਾ ਪਲਾਟ ਜੀ ਆਪਣਾ ਵੱਢਿਆ ਗਿਆ, ਹੁਣ ਇੱਧਰਲੇ ਪਲਾਟ ਨੂੰ ਲੱਗ ਗਈ ਮਸ਼ੀਨ ਦੋ ਕਿੱਲੇ ਵਾਲੇ ਨੂੰ। ਤੇ ਚੱਲਦਾ ਕੰਮਕਾਰ। ਤੇ ਟਰਾਲੀ ਵੀ ਭਰ ਚੱਲੀ, ਬਸ ਤਿੰਨ ਕੁ ਟੈਂਕ ਹੋਰ ਪੈਣਗੇ। ਇੱਧਰ ਆਪਾਂ ਪਹੀ ਚਲਾ ਲਈ, ਖੇਤ ਥੋੜ੍ਹਾ ਜਿਹਾ ਨਰਮ ਆ ਹੇਠੋਂ, ਉਹਦੇ ਕਰਕੇ। ਜੀ ਟਰਾਲੀ ਪੂਰੀ ਫੁੱਲ ਟੀਸੀ ਲਾਤੀ, ਉੱਪਰ ਡੇਢ ਟੈਂਕ ਹੋਰ ਪਾਤਾ ਬੈੱਡ ਦੇ ਬਰੋਬਰ ਤੋਂ ਉੱਪਰ। ਤੇ ਫੁੱਲ ਦੇਖੋ, ਫੁੱਲ ਭਰਤੀ ਟਰਾਲੀ, ਘੱਟੋ ਘੱਟ ਦੋ ਸੌ ਕੁਇੰਟਲ ਮੱਕੀ ਹੋਊਗੀ। ਉੱਨੀ ਸਵਾ ਸੱਤ ਟਰਾਲੀ ਆ ਆਪਣੀ ਇਹ। ਤੇ ਹੁਣ ਰੋਡ ਤੇ ਚਾੜ੍ਹਦੇ ਆ, ਲੈ ਕੇ ਆਰਾਮ ਨਾਲ ਜਾਣੀ ਪੈਣੀ ਆ।
ਤੇ ਵਜਨ ਬਹੁਤ ਜ਼ਿਆਦਾ ਏ। ਆਉਣ ਦੇ। ਇਹ ਆਪਣੀ ਆ ਖੜੀ ਆ ਜੀ, ਇੱਕ ਬੜੀ ਆ ਭਰੀ ਹੋਈ ਆ ਤੇ ਇਹਦਾ ਕਰਾਉਣਾ ਕੰਡਾ। ਉਹ ਦੂਈ ਦਾ ਹੋ ਗਿਆ ਤੇ ਆ ਗੱਡੀ ਦਾ ਹੋ ਜਾਵੇ ਕੰਡਾ, ਫਿਰ ਚਾੜਦੇ ਆ ਕੰਡੇ ਤੇ, ਦਿਖਾਉਂਦੇ ਆ ਤੁਹਾਨੂੰ ਵੀ ਕਿੰਨਾ ਵਜਨ ਆ। ਤੇ ਟਰੈਕਟਰ ਟਰਾਲੀ ਦਾ ਆਪਾਂ ਨੂੰ ਪਤਾ ਏ, ਖਾਲੀ ਦਾ ਦੱਸਦੇ ਆ, ਵੀਡੀਓ ਨਾਲ ਬਣੇ ਰਹੋ। ਚਾੜਤਾ ਟਰੈਕਟਰ ਕੰਡੇ ਤੇ, ਦੇਖਦੇ ਆ ਕਿੰਨਾ ਵਜਨ ਹੁੰਦਾ। ਆਪਣਾ ਖਾਲੀ ਦਾ ਵਜਨ ਹੋ ਗਿਆ ਜੀ ਬਹੱਤਰ ਅੱਸੀ, ਭਰੀ ਹੋਈ ਦਾ ਹੈਗਾ ਸੀ ਦੋ ਸੌ ਅਠੱਤੀ ਕੁਆਂਟਲ ਅੱਸੀ ਕਿਲੋ। ਇਹ ਹੋ ਗਈ ਸਾਰੀ ਉਹ ਮੱਕੀ ਆਪਣੀ ਇੱਕ ਸੌ ਛਿਆਹਠ ਕੁਆਂਟਲ ਹੋ ਗਈ ਸਾਰੀ, ਉਹ ਲਾਇਆ ਏ। ਤੇ ਦੂਈ ਟਰਾਲੀ ਵੀ ਹੋ ਗਈ ਖਾਲੀ। ਤੇ ਹੁਣ ਚੱਲਦੇ ਆਂ ਪਿੰਡ ਨੂੰ ਤੇ ਦੇਖਦੇ ਆਂ ਕੰਮਕਾਰ।